ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਬਿਲਕੁਲ ਨਵੇਂ ਤਰੀਕੇ ਨਾਲ ਗੋਭੀ ਆਲੂ ਮਟਰ ਦੀ ਸਬਜ਼ੀ ਬਣਾਵਾਂਗੇ ਤੇ ਉਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਆਲੂ ਲੈ ਲੈਣੇ। ਇਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਲਿਆ ਤੇ ਧੋ ਕੇ ਪਾਣੀ ਦੇ ਵਿੱਚ ਰੱਖ ਦਿੱਤਾ ਤਾਂ ਜੋ ਇਹ ਕਾਲੇ ਨਾ ਹੋਣ। ਤੇ ਆਪਾਂ ਗੋਭੀ ਨੂੰ ਵੀ ਇਸ ਤਰੀਕੇ ਨਾਲ ਆਪਾਂ ਕੱਟ ਲਿਆ ਤੇ ਇਸ ਨੂੰ ਕੋਸੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ। ਤੇ ਹੁਣ ਆਪਾਂ ਲੈ ਲੈਣੇ ਇੱਥੇ ਦੋ ਵੱਡੇ ਪਿਆਜ਼। ਪਿਆਜ਼ਾਂ ਨੂੰ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਬਰੀਕ ਬਰੀਕ ਕੱਟ ਲਿਆ ਤੇ ਨਾਲ ਹੀ ਚਾਰ ਤੋਂ ਪੰਜ ਹਰੀਆਂ ਮਿਰਚਾਂ ਲੈ ਕੇ ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਤੇ ਨਾਲ ਲਵਾਂਗੇ ਆਪਾਂ ਥੋੜਾ ਜਿਹਾ ਲਸਣ ਅਦਰਕ ਬਰੀਕ ਬਰੀਕ ਕੱਟਿਆ ਹੋਇਆ ਤੇ ਇਸ ਆਕਾਰ ਦੇ ਵਿੱਚ ਕੱਟਿਆ ਹੋਇਆ ਟਮਾਟਰ। ਟਮਾਟਰ ਆਪਾਂ ਬਹੁਤ ਜ਼ਿਆਦਾ ਨਹੀਂ ਲੈਣੇ, ਟਮਾਟਰ ਸਿਰਫ ਇੱਕ ਹੀ ਲੈਣਾ ਹੈ। ਆਪਾਂ ਇੱਕ ਟਮਾਟਰ ਲੈ ਕੇ ਉਸ ਨੂੰ ਇਸ ਤਰ੍ਹਾਂ ਕੱਟ ਲਿਆ ਤੇ ਇੱਕ ਕਟੋਰੀ ਆਪਾਂ ਲੈ ਲਏ ਨੇ ਹਰੇ ਮਟਰ। ਮੈਂ ਤਾਜ਼ੇ ਮਟਰ ਲਏ ਨੇ, ਤੁਸੀਂ ਫਰੋਜ਼ਨ ਵੀ ਲੈ ਸਕਦੇ ਹੋ। ਤੇ ਨਾਲ ਹੀ ਦੋ ਚਮਚ ਆਪਾਂ ਦਹੀਂ ਦੇ ਲੈ ਲਏ ਨੇ। ਦਹੀਂ ਬਿਲਕੁਲ ਵੀ ਖੱਟੀ ਨਹੀਂ ਹੋਣੀ ਚਾਹੀਦੀ, ਦਹੀਂ ਤਾਜ਼ੀ ਹੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਮਟਰ ਉਬਾਲ ਲਵਾਂਗੇ। ਮੈਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਲਿਆ ਤੇ ਹਲਕਾ ਗਰਮ ਹੋ ਗਿਆ। ਹੁਣ ਇਸੇ ਸਟੇਜ ਦੇ ਉੱਪਰ ਆਪਾਂ ਮਟਰ ਪਾ ਦੇਵਾਂਗੇ ਤੇ ਪੰਜ ਮਿੰਟ ਤੱਕ ਆਪਾਂ ਇਹਨਾਂ ਨੂੰ ਉਬਾਲਣਾ ਹੈ ਹਾਈ ਫਲੇਮ ਦੇ ਉੱਪਰ। ਤੇ ਇਸ ਦੇ ਵਿੱਚ ਮੈਂ ਪਾ ਦੇਵਾਂਗੀ ਅੱਧਾ ਚਮਚ ਨਮਕ ਦਾ ਤੇ ਪੰਜ ਮਿੰਟ ਤੱਕ ਆਪਾਂ ਇਹਨਾਂ ਨੂੰ ਉਬਲਣ ਦੇਵਾਂਗੇ। ਪੰਜ ਮਿੰਟ ਹੋ ਗਏ ਨੇ, ਮਟਰ ਉਬਲ ਗਏ ਨੇ। ਹੁਣ ਬੰਦ ਕਰਕੇ ਇਹਨਾਂ ਨੂੰ ਇੱਕ ਵਾਰੀ ਚੈੱਕ ਕਰ ਲੈਣੇ। ਦੇਖੋ ਜੀ, ਬਿਲਕੁਲ ਵੀ ਮਟਰ ਹੈ ਜਿਹੜੇ ਢਏ ਨਹੀਂ, ਮੈਸ਼ੀ ਨਹੀਂ ਹੋਏ, ਖਿਲੇ ਖਿਲੇ ਹੀ ਨੇ। ਮਟਰਾਂ ਦਾ ਰੰਗ ਵੀ ਬਹੁਤ ਵਧੀਆ ਹਰਾ ਹਰਾ ਉਸੇ ਤਰ੍ਹਾਂ ਹੀ ਹੈ। ਇਸੇ ਲਈ ਆਪਾਂ ਮਟਰਾਂ ਨੂੰ ਪਹਿਲਾਂ ਤੋਂ ਹੀ ਉਬਾਲ ਕੇ ਰੱਖ ਲਿਆ। ਇਹ ਬਿਲਕੁਲ ਅਲੱਗ ਤਰੀਕਾ ਹੈ ਸਬਜ਼ੀ ਬਣਾਉਣ ਦਾ। ਸਬਜ਼ੀ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ ਤੇ ਖਾਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਲੈ ਲਿਆ ਤੇ ਇਸ ਦੇ ਵਿੱਚ ਆਪਾਂ ਹੁਣ ਗੋਭੀ ਫਰਾਈ ਕਰਾਂਗੇ। ਗੋਭੀ ਨੂੰ ਆਪਾਂ ਸਿਮ ਜਾਂ ਮੀਡੀਅਮ ਫਲੇਮ ਤੇ ਨਹੀਂ ਫਰਾਈ ਕਰਨਾ, ਇਸ ਨੂੰ ਹਾਈ ਫਲੇਮ ਤੇ ਫਰਾਈ ਕਰਨਾ ਹੈ। ਗੋਭੀ ਬਰਾਊਨ ਹੋਣ ਤੱਕ ਇਸ ਨੂੰ ਫਰਾਈ ਕਰਨਾ ਹੈ। ਇਹ ਗੋਭੀ ਬਾਹਰੋਂ ਤਾਂ ਬਰਾਊਨ ਹੋ ਜਾਏਗੀ ਪਰ ਅੰਦਰੋਂ ਦੀ ਇਹ ਚੰਗੀ ਤਰ੍ਹਾਂ ਨਹੀਂ ਪੱਕੀ ਹੋਏਗੀ। ਆਪਾਂ ਨੂੰ ਇਹੀ ਸਟੇਜ ਚਾਹੀਦੀ ਹੈ, ਯਾਨੀ ਕਿ ਆਪਾਂ ਹਾਫ ਫਰਾਈ ਹੀ ਕਰਨਾ ਇਹਨੂੰ, ਚੰਗੀ ਤਰ੍ਹਾਂ ਨਹੀਂ ਪਕਾਉਣਾ। ਹੁਣ ਆਪਾਂ ਗੋਭੀ ਪਾ ਲਈਏ ਤੇ ਬਾਕੀ ਦੀ ਗੋਭੀ ਆਪਾਂ ਬਾਅਦ ਵਿੱਚੋਂ ਪਾਵਾਂਗੇ। ਬਹੁਤ ਜ਼ਿਆਦਾ ਗੋਭੀ ਇੱਕੋ ਵਾਰੀ ਨਹੀਂ ਪਾਣੀ, ਨਹੀਂ ਤਾਂ ਇਹ ਟੁੱਟ ਜੇਗੀ। ਆਪਾਂ ਹਾਫ ਹੀ ਕੁੱਕ ਕਰਾਂਗੇ ਇਹਨੂੰ। ਹਾਈ ਫਲੇਮ ਤੇ ਗੋਭੀ ਬਹੁਤ ਹੀ ਜਲਦੀ ਬਰਾਊਨ ਹੋ ਗਈ ਹੈ। ਲਾਈਟ ਬਰਾਊਨ ਕਰ ਲੈਣਾ ਇਹਨੂੰ ਤੇ ਹੁਣ ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਇਸ ਤੋਂ ਬਾਅਦ ਜਿਹੜੀ ਬਾਕੀ ਦੀ ਬਚੀ ਹੋਈ ਗੋਭੀ ਉਹ ਆਪਾਂ ਉਹ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਤੇ ਉਨੀ ਦੇਰ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਹੁਣ ਬਾਕੀ ਦੀ ਗੋਭੀ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣੀ ਹੈ।
ਬੜੀ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਗੋਭੀ ਬਹੁਤ ਜਲਦੀ ਫਰਾਈ ਹੋ ਗਈ ਹੈ, ਸਾਰੀ ਗੋਭੀ ਫਰਾਈ ਹੋ ਚੁੱਕੀ ਹੈ। ਇਸ ਨੂੰ ਵੀ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਰੀ ਗੋਭੀ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਜਿਹੜਾ ਤੇਲ ਹੈ ਉਹ ਵੀ ਸਾਰਾ ਕੱਢ ਲੈਣਾ ਤੇ ਇਸ ਦੇ ਵਿੱਚ ਸਿਰਫ ਅੱਧੀ ਕੜਛੀ ਹੀ ਆਪਾਂ ਤੇਲ ਦੀ ਰਹਿਣ ਦੇਣੀ ਹੈ। ਤੇ ਤੇਲ ਆਪਾਂ ਸਾਰਾ ਨਿਕਾਲ ਲਿਆ, ਇਹਦੇ ਚੋਂ ਅੱਧੀ ਕੜਛੀ ਰਹਿਣ ਦਿੱਤਾ। ਇਹਦੇ ਵਿੱਚ ਆਪਾਂ ਲਗਾਵਾਂਗੇ ਤੜਕਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅੱਧਾ ਚਮਚ ਰਾਈ ਪਾਵਾਂਗੇ, ਅੱਧਾ ਚਮਚ ਜੀਰੇ ਦਾ, ਤੇ ਇਹਨਾਂ ਨੂੰ ਆਪਾਂ ਤੀਹ ਸੈਕਿੰਡ ਦੇ ਲਈ ਤੜਕਣ ਦੇਵਾਂਗੇ। ਥੋੜੀ ਜਿਹੀ ਹਿੰਗ ਵੀ ਪਾ ਦਾਂਗੇ ਆਪਾਂ ਇਹਦੇ ਵਿੱਚ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਅੱਧੇ ਮਿੰਟ ਦੇ ਬਾਅਦ ਆਪਾਂ ਇਸ ਦੇ ਵਿੱਚ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਬਰਾਊਨ ਨਹੀਂ ਕਰਨਾ, ਆਪਾਂ ਇਹਨਾਂ ਨੂੰ ਟਰਾਂਸਪੇਰੈਂਟ ਹੀ ਰਹਿਣ ਦੇਣਾ। ਲਸਣ ਅਦਰਕ ਆਪਾਂ ਇਸੇ ਲਈ ਪਹਿਲਾਂ ਨਹੀਂ ਪਾਇਆ ਕਿਉਂਕਿ ਉਹ ਬਹੁਤ ਜਲਦੀ ਬਰਾਊਨ ਹੋ ਜਾਣਾ। ਇਹੀ ਖਾਸੀਅਤ ਇਸ ਸਬਜ਼ੀ ਦੀ ਹੈ ਕਿ ਆਪਾਂ ਮਸਾਲੇ ਬਰਾਊਨ ਨਹੀਂ ਕਰਨੇ, ਲਸਣ ਅਦਰਕ ਆਪਾਂ ਬਾਅਦ ਚੋਂ ਪਾਵਾਂਗੇ, ਜਿਹਦੇ ਨਾਲ ਫਲੇਵਰ ਤਾਂ ਰਹੇਗਾ ਇਹਦੇ ਵਿੱਚ ਪਰ ਉਹ ਬਰਾਊਨ ਨਹੀਂ ਹੋਏਗਾ। ਆਪਾਂ ਕੋਈ ਵੀ ਇਹਦੇ ਵਿੱਚ ਪਿਆਜ਼ ਟਮਾਟਰ ਵਗੈਰਾ ਬਰਾਊਨ ਨਹੀਂ ਕਰਨੇ। ਇਹ ਟਰਾਂਸਪੇਰੈਂਟ ਹੋ ਗਿਆ, ਦੋ ਤੋਂ ਤਿੰਨ ਮਿੰਟ ਹੀ ਲੱਗੇ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਲਈ, ਅੱਧਾ ਚਮਚ ਹਲਦੀ ਦਾ ਤੇ ਅੱਧਾ ਚਮਚ ਕਾਲੀ ਮਿਰਚ ਦਾ, ਸਵਾਦ ਅਨੁਸਾਰ ਨਮਕ। ਨਮਕ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਮਟਰਾਂ ਦੇ ਵਿੱਚ ਵੀ ਨਮਕ ਪਾਇਆ ਹੋਇਆ ਸੀ। ਤੇ ਇਹਨਾਂ ਨੂੰ ਆਪਾਂ ਦੋ ਮਿੰਟ ਤੱਕ ਭੁੰਨਾਂਗੇ। ਲੋ ਫਲੇਮ ਤੇ ਆਪਾਂ ਭੁੰਨਣਾ ਇਹਨਾਂ ਨੂੰ। ਇਹਨਾਂ ਨੂੰ ਭੁੰਨਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਦਹੀਂ ਪਾ ਦਾਂਗੇ ਤੇ ਦਹੀਂ ਪਾਉਂਦਿਆਂ ਹੀ ਆਪਾਂ ਫਟਾਫਟ ਹਿਲਾਉਣ ਲੱਗ ਜਾਣਾ। ਜੇ ਇਹਨੂੰ ਇਸੇ ਤਰ੍ਹਾਂ ਛੱਡ ਦਿੱਤਾ ਜਾਏ ਤਾਂ ਦਹੀਂ ਜਿਹੜੀ ਫਟ ਜਾਂਦੀ ਹੈ। ਦਹੀਂ ਨੂੰ ਬਿਲਕੁਲ ਫਟਾਫਟ ਨਾਲ ਨਾਲ ਹੀ ਹਿਲਾ ਲੈਣਾ। ਨਾਲ ਨਾਲ ਹਿਲਾਉਂਦੇ ਹੋਏ ਹੀ ਇਸ ਦੇ ਵਿੱਚ ਨਾਲ ਹੀ ਆਪਾਂ ਆਲੂ ਪਾ ਦੇਣੇ ਨੇ। ਸਾਰੇ ਆਲੂ ਆਪਾਂ ਤੜਕੇ ਦੇ ਵਿੱਚ ਪਾ ਦਾਂਗੇ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਾਂਗੇ ਤੇ ਦੋ ਮਿੰਟ ਲਈ ਇਸ ਨੂੰ ਆਪਾਂ ਬਿਨਾਂ ਢਕੇ ਹੀ ਪਕਾਉਣਾ। ਇਸੇ ਤਰ੍ਹਾਂ ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ, ਬਿਲਕੁਲ ਵੀ ਹਾਈ ਨਹੀਂ ਕਰਨੀ।
ਤੇ ਹੁਣ ਇੱਥੇ ਤਕਰੀਬਨ ਦੋ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ। ਦੋ ਮਿੰਟ ਲਈ ਆਪਾਂ ਇਸ ਨੂੰ ਢੱਕਾਂਗੇ। ਦੋ ਮਿੰਟ ਬਾਅਦ ਆਪਾਂ ਇਸ ਦਾ ਢੱਕਣ ਉਤਾਰ ਕੇ ਇਸ ਦੇ ਵਿੱਚ ਪਾ ਦਾਂਗੇ ਹੁਣ ਲਸਣ ਤੇ ਅਦਰਕ। ਲਸਣ ਅਦਰਕ ਆਪਾਂ ਇਸੇ ਸਟੇਜ ਤੇ ਪਾਣੀ ਹੈ, ਇਹਦੇ ਨਾਲ ਇਹ ਬਰਾਊਨ ਨਹੀਂ ਹੋਣਗੇ, ਪਰ ਇਹਨਾਂ ਦਾ ਸਾਰਾ ਫਲੇਵਰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਚਲਾ ਜਾਏਗਾ। ਹੁਣ ਇਸ ਨੂੰ ਹਿਲਾ ਕੇ ਆਪਾਂ ਇਸ ਤੋਂ ਬਾਅਦ ਇਸ ਨੂੰ ਢੱਕ ਦੇਵਾਂਗੇ। ਇਸ ਨੂੰ ਆਪਾਂ ਦਸ ਮਿੰਟ ਤੱਕ ਢੱਕਾਂਗੇ ਤਾਂ ਜੋ ਜਿਵੇਂ ਆਪਾਂ ਗੋਭੀ ਵੀ ਹਾਫ ਫਰਾਈ ਕੀਤੀ ਹੈ, ਉਸੇ ਤਰ੍ਹਾਂ ਆਲੂ ਵੀ ਆਪਾਂ ਹਾਫ ਹੀ ਗਲਾਣੇ ਨੇ, ਪੂਰੇ ਕੁੱਕ ਨਹੀਂ ਕਰਨੇ, ਅੱਧੇ ਹੀ ਪਕਾਉਣੇ ਆ। ਆਪਾਂ ਦਸ ਮਿੰਟ ਲਈ ਢੱਕਾਂਗੇ, ਵਿੱਚੋਂ ਦੀ ਇੱਕ ਦੋ ਵਾਰੀ ਇਹਨਾਂ ਨੂੰ ਹਿਲਾ ਕੇ ਚੈੱਕ ਕਰ ਲਾਂਗੇ। ਦਸ ਮਿੰਟ ਹੋ ਗਏ ਨੇ ਤੇ ਆਪਾਂ ਹੁਣ ਇੱਕ ਆਲੂ ਥੋੜਾ ਜਿਹਾ ਤੋੜ ਕੇ ਚੈੱਕ ਕਰਦੇ ਹਾਂ। ਦੇਖੋ, ਆਲੂ ਬਿਲਕੁਲ ਹਾਫ ਹੀ ਕੁੱਕ ਹੋਇਆ ਹੈ, ਹਾਫ ਹੀ ਤਿਆਰ ਹੋਏ ਨੇ। ਇਹੀ ਸਟੇਜ ਆਪਾਂ ਨੂੰ ਚਾਹੀਦੀ ਸੀ ਇੱਥੇ ਇਹਦੀ। ਗੋਭੀ ਤੇ ਆਲੂ ਦੋਨੋਂ ਹਾਫ ਹਾਫ ਹੀ ਹੋਏ ਨੇ। ਹੁਣ ਆਪਾਂ ਗੋਭੀ ਵੀ ਇਸ ਦੇ ਵਿੱਚ ਪਾ ਦੇਵਾਂਗੇ ਤੇ ਨਾਲ ਹੀ ਇਸ ਦੇ ਪਾ ਦਾਂਗੇ ਆਪਾਂ ਟਮਾਟਰ। ਟਮਾਟਰ ਨੂੰ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਗਲਾਣਾ ਸੀ, ਇਸੇ ਲਈ ਆਪਾਂ ਬਾਅਦ ਦੇ ਵਿੱਚ ਪਾਇਆ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕੋਲ ਇਹ ਸਬਜ਼ੀ ਕਿਵੇਂ ਦੀ ਬਣੀ। ਹੁਣ ਇਸ ਨੂੰ ਹਿਲਾ ਕੇ ਸੱਤ ਤੋਂ ਅੱਠ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਢੱਕ ਕੇ ਬਣਾਵਾਂਗੇ। ਸੱਤ ਤੋਂ ਅੱਠ ਮਿੰਟ ਲਈ ਇਸ ਨੂੰ ਢੱਕ ਦੇਣਾ, ਵਿੱਚੋਂ ਦੀ ਇੱਕ ਵਾਰੀ ਆਪਾਂ ਇਹਨੂੰ ਖੋਲ ਕੇ ਜ਼ਰੂਰ ਹਿਲਾਉਣਾ ਹੈ। ਤੇ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਏ। ਹੁਣ ਇਸ ਸਟੇਜ ਤੇ ਇਸ ਦੇ ਵਿੱਚ ਆਪਾਂ ਪਾ ਦਾਂਗੇ ਉਬਲੇ ਹੋਏ ਮਟਰ। ਮਟਰ ਇਸੇ ਲਈ ਆਪਾਂ ਉਬਾਲੇ ਸੀਗੇ ਤਾਂ ਜੋ ਜੇ ਆਪਾਂ ਮਟਰ ਪਹਿਲਾਂ ਹੀ ਪਾ ਦਿੰਦੇ ਤਾਂ ਇਹ ਮੈਸ਼ੀ ਹੋ ਜਾਣੇ ਸੀ। ਹੁਣ ਇਹਦਾ ਹਰੇ ਹਰਾ ਹਰਾ ਦਾਣਾ ਇਕੱਲਾ ਇਕੱਲਾ ਦਿਖਾਈ ਦੇ ਰਿਹਾ, ਬਹੁਤ ਹੀ ਵਧੀਆ ਲੱਗ ਰਹੇ ਨੇ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਾਂਗੇ ਅੱਧਾ ਚਮਚ ਗਰਮ ਮਸਾਲੇ ਦਾ ਤੇ ਆਪਾਂ ਇੱਥੇ ਪਾ ਦਾਂਗੇ ਕਸੂਰੀ ਮੇਥੀ ਇੱਕ ਚਮਚ ਹੱਥਾਂ ਨਾਲ ਚੰਗੀ ਤਰ੍ਹਾਂ ਰਗੜ ਕੇ, ਤੇ ਨਾਲ ਹੀ ਇਸ ਦੇ ਪਾ ਦਾਂਗੇ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਮਟਰ ਹਮੇਸ਼ਾ ਉਬਾਲ ਕੇ ਹੀ ਪਾਣੇ ਨੇ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ।
ਦੋ ਮਿੰਟ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹਿਲਾਉਣਾ ਹੈ, ਤਾਂ ਜੋ ਮਸਾਲਾ ਗੋਭੀ, ਆਲੂ ਤੇ ਮਟਰ ਤਿੰਨਾਂ ਚੀਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਚਲਾ ਜਾਏ। ਦੇਖੋ ਕਿੰਨੀ ਵਧੀਆ ਗੋਭੀ ਆਲੂ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ।